ਇਹ ਤੋਂ ਲਾਲਚ ਤੋਂ ਲਿਬੜੀ ਹੋਈ ਹੈ। ਅੱਲੇ ਆ ਵੀ ਪੁਰਾਣੇ ਦੌਰ ਨੂੰ ਲੋਕ ਭੁੱਲ ਗਏ। ਜਦੋਂ ਸਰਦਾਰ ਬਿਆਨ ਸਿੰਘ ਜੀ ਜਾਗਦੇ ਸੀ ਤੇ ਲੋਕੀ ਸੌਂਦੇ ਸੀ। 5 ਵਜੇ ਤੋਂ ਬਾਅਦ ਕੋਈ ਮਾਂ ਆਪਣੀ ਬੇਟੀ ਆਪਣੇ ਪਤੀ ਆਪਣੇ ਬੇਟੇ ਨੂੰ ਇਹ ਕਹਿੰਦੀ ਸੀ 5 ਵਜੇ ਘਰ ਪਹੁੰਚ ਜਾ ਪਤਾ ਨਹੀਂ ਕਿਹੜਾ ਗੋਲਿਆਂ ਦਾ ਨਿਸ਼ਾਨਾ ਬਣ ਜੂ। ਉਹ ਦੌਰਾਂ ਨੂੰ ਭੁੱਲ ਗਏ ਲੋਕ। ਇਹ ਉਹਨਾਂ ਦੀ ਦਿੱਤੀ ਹੋਈ ਅਮਨ ਸ਼ਾਂਤੀ ਹੈ ਪਰ ਕੀ ਅਸੀਂ ਪੰਜਾਬ ਦੀ ਉਹਨਾਂ ਦੀ ਦਿੱਤੀ ਹੋਈ ਅਮਨ ਸ਼ਾਂਤੀ ਨੂੰ ਪੂਰੀ ਰੱਖਿਆ ਕਰ पाए ਉਹਨਾਂ ਦੇ ਊਸੂਲਾਂ ਤੇ ਚੱਲ ਪਾਏ ਜਦੋਂ ਉਹਨਾਂ ਦੇ ਬਾਰੇ ਮਾਰੇ ਕਮੈਂਟਾਂ ਦਾ ਪ੍ਰਯੋਗ ਕੀਤਾ ਜਾਂਦਾ ਹੈ ਸ਼ਰਧਾਂਜਲੀ ਦੇਣ ਤਾਂ ਸਾਰੇ ਆਉਂਦੇ ਨੇ ਕਿ ਮੂੰਹ ਤੋੜ ਉਹਨਾਂ ਦਾ ਜਵਾਬ ਦਿੱਤਾ ਜਾਂਦਾ ਹੈ ਕਿ ਪੰਜਾਬ ਦੇ ਵਿੱਚ 36000 ਬੇਗੁਨਾਹਾਂ ਦਾ ਕਤਲੇਆਮ ਹੋਇਆ 19000 ਹਿੰਦੂ ਭਰਾਵਾਂ ਦਾ ਕਤਲੇਆਮ ਹੋਇਆ 1947 ਅਸੀਂ ਦੇਖੀ 1947 ਉਹਨਾਂ ਨੇ ਲੋਕਾਂ ਨੇ ਦੇਖੀ ਜਿਹੜੇ ਇੱਥੋਂ ਚਲੇ ਗਏ ਤਾਂ ਮੈਂ ਇੱਕੋ ਗੱਲ ਸ਼ਰਧਾਂਜਲੀ ਦੇਣੀ ਚਾਹਾਂਗਾ ਉਹਨਾਂ ਨੂੰ ਔਰ ਇਹ ਕਹਾਂਗਾ ਕਿ ਸ਼ਰਧਾਂਜਲੀ ਦੇਣਾ ਚਾਹਾਂਗਾ ਜਿਹੜੀ ਉਹਨਾਂ ਦੀ ਦਿੱਤੀ ਹੋਈ ਅਮਨ ਸ਼ਾਂਤੀ ਹੈ ਉਹ ਅਮਨ ਸ਼ਾਂਤੀ ਲਈ ਐਮਐਸ ਬਿਟਾ ਵਚਨ ਬੰਦ ਹੈ ਨਾ ਕੁਰਸੀ ਨਾ ਸਤਾ ਨਾ ਵੋਟ ਨਾ ਇਲੈਕਸ਼ਨ ਉਹਨਾਂ ਦੀ ਦਿੱਤੀ ਹੋਈ ਸ਼ਾਂਤੀ ਲਈ ਵਚਨ ਬੰਦ ਸੀ ਵਚਨ ਬੰਦ ਹਾਂ और बोनस की बंबाणा बची हुई जिंदगी वचन बंद रहेंगे ये जड़े रोज़ उठ के कहें फलाने छड़ छड़ो फलाने छड़ छड़ो इन्हों मैं दस देना चाहना जो अज का भारत है जिन्होंने माड़ा कर्म किया उन्होंने मिल गया हम सबसे जो विदाई हुई है वो वास्तव में बहुत ही दर्दनाक थी हम सब लोग हर वर्ष उनको श्रद्धांजलि देते हैं और उनसे भी प्रार्थना करते हैं और प्रभु से प्रार्थना करते हैं कि देश में अमन चैन शांति बनी रहे सब लोग मिलकर के चलें सब लोग मिलकर के देश के विकास में सहयोगी बने वास्तव में उनका ये बलिदान हम सबको शिक्षा देता है कि वास्तव में हम सब लोग मिलकर के चलें तो देश का ज़्यादा अच्छा विकास कर पाएंगे सर आज आप दरबार साहब जा रहे हो अमृतसर जा रहे हो कोई खास वजह है वहाँ जाने की अमृतसर आज जा रहे हो हाँ आज मेरा जाने का पिछली बार भी जाने का तय हुआ लेकिन उस दिन बारिश अधिक होने के कारण से जा नहीं पाया आज फिर मैं जा रहा हूँ क्योंकि हम सब ऐसे स्थानों से ही एक तरह से बिजली का जो समझ जुड़ता है अच्छे काम करने का तो वहाँ माथा टेकने के बाद यही कामना करेंगे कि हम अच्छी प्रकार से एक जनसेवक की तरह से जनता का काम कर सकें देखो सरदार बेन सिंह जी ने सच्ची श्रद्धांजलि वही होगी आज दे दिन सारा पंजाब ਕਿਉਂਕਿ ਉਹਨਾਂ ਨੇ ਸ਼ਹਾਦਤ ਕਿਸੇ ਇਕੱਲੇ ਆਪਣੇ ਪਰਿਵਾਰ ਵਾਸਤੇ ਜਾਂ ਕਿਸੇ ਇੱਕ ਰਾਜਨੀਤਿਕ ਦਲ ਵਾਸਤੇ ਨਹੀਂ ਪੂਰੇ ਪੰਜਾਬ ਦੇ ਅੰਦਰ ਅਮਨ ਸ਼ਾਂਤੀ ਨੂੰ ਬਹਾਲ ਕਰਨ ਵਾਸਤੇ ਉਹਨਾਂ ਨੇ ਆਪਣੀ ਸ਼ਹਾਦਤ ਦਿੱਤੀ ਸੀ ਪਰ ਅੱਜ ਦੇ ਜਿਸ ਤਰ੍ਹਾਂ ਹਾਲਾਤ ਲੱਗਦੇ ਐ ਮੈਂ ਸਮਝਦਾ ਅੱਜ ਉਹਨਾਂ ਦੀ ਸ਼ਹਾਦਤ ਹੋ ਇੱਕ ਬਹੁਤ ਵੱਡਾ ਸਨੇਹਾ ਜੇ ਰਾਜਨੀਤਿਕ ਲੀਡਰ ਸਾਹਿਬਾਨ ਤੇ ਪੰਜਾਬ ਦੀ ਜਨਤਾ ਗੌਰ ਕਰੇ ਤੇ ਇੱਕ ਬਹੁਤ ਵੱਡਾ ਅੱਜ ਉਸ ਗੱਲ ਨੂੰ ਰੀਨਿਊ ਕਰਨ ਦਾ ਉਸ ਅਹਦ ਨੂੰ ਜਿਹਨੂੰ ਲੈ ਕੇ ਉਹਨਾਂ ਨੇ ਆਪਣੀ ਕੁਰਬਾਨੀ ਦਿੱਤੀ ਸੀ ਕਿਉਂਕਿ ਉਸ ਕਿਸਮ ਦੇ ਹਾਲਾਤ ਫੇਰ ਪੰਜਾਬ ਦੇ ਅੰਦਰ ਬਣਦੇ ਜਾ ਰਹੇ ਐ ਜਦੋਂ ਸਰਕਾਰ ਜਾ ਕੇ ਸੁਪਰੀਮ ਕੋਰਟ ਦੇ ਵਿੱਚ ਆ ਕਹਿ ਰਹੀ ਐ ਵੀ ਪੰਜਾਬ ਦੇ ਅੰਦਰ ਫੇਰ ਅਤੰਕਵਾਦ ਸਿਰ ਚੱਕ ਰਿਹਾ ਐ ਤੇ ਲਾਅ ਐਂਡ ਆਰਡਰ ਜਦੋਂ ਖਤਮ ਹੋਣ ਦੀ ਕਾਗਾਰ ਤੇ ਆਇਆ ਖੜਾ ਜੇ ਪੰਜਾਬ ਦੇ ਅੰਦਰ ਤੇ ਮੈਂ ਸਮਝਦਾ ਸਾਡੇ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਐ ਵੀ ਉਹਨਾਂ ਦੀ ਸ਼ਹਾਦਤ ਵਿਅਰਥ ਨਾ ਜਾਵੇ ਤੇ ਉਹਨੂੰ ਆਪਾਂ ਮੱਦੇ ਨਜ਼ਰ ਰੱਖ ਕੇ ਜਿਹੜੀਆਂ ਅੱਜ ਸਮਾਜ ਦੇ ਅੰਦਰ ਜਾਂ ਰਾਜਨੀਤਿਕ ਸੋਚ ਦੇ ਅੰਦਰ ਕਿਤੇ ਕਮੀਆਂ ਐ ਉਸ ਖਲਾ ਨੂੰ ਦੇਖਦੇ ਹੋਏ ਉਸ ਕਿਸਮ ਦੇ ਫੈਸਲੇ ਲਈਏ ਵੀ ਪੰਜਾਬ ਦੀ ਭਾਈਚਾਰਕ ਸਾਂਝ ਬਣੀ ਰਵੇ ਤੇ ਉਹਦੇ ਉੱਤੇ ਪਹਿਰਾ ਦੇਣ ਦੀ ਜ਼ਿੰਮੇਵਾਰੀ ਸਾਡੇ ਸਾਰਿਆਂ ਦੀ ਐ ਜਕਰਤ ਸਾਹਿਬ ਕੰਗਨਰ ਰਣੋਤ ਦੇ ਬਿਆਨ ਨੂੰ ਕਿਵੇਂ ਦੇਖਦੇ ਹੋ ਕਾਫੀ ਜ਼ਿਆਦਾ ਉਸ ਨੂੰ ਲੈ ਕੇ ਜਿਹੜਾ ਐ ਪੋਲਿਟਿਕ ਦੀ ਬਾਤ ਹੋਈ ਐ ਵੀ ਬਾਤ ਕਾਫੀ ਹੋ ਰਹੀ ਐ ਉਸ ਗੱਲ ਨੂੰ ਮੈਂ ਸਮਝਦਾ ਜਿੰਨਾ ਜ਼ਿਆਦਾ ਤੂਲ ਦਿਓਗੇ ਉਨਾ ਹੀ ਜ਼ਿਆਦਾ ਉਸ ਦਾ ਕੋਈ ਜਿਉਂ ਨੇ ਕਹਿ ਤਾ ਬੀਜੇਪੀ ਪਾਰਟੀ ਨੇ ਉਹਦਾ ਲੈ ਕੇ ਨੋਟਿਸ ਕਰਕੇ ਉਹਨਾਂ ਨੂੰ ਬੰਦ ਕਰਤਾ ਬਿਨਾ ਮਤਲਬ ਦਾ ਉਹਨੂੰ ਹੁਣ ਤੂਲ ਦੇ ਕੇ ਉਹਦੀ ਮਹੱਤਤਾ ਵਧਾਣ ਵਾਲੀ ਗੱਲ ਹੈ ਮੈਂ ਸਮਝਦਾ ਵੀ ਕਿਸੇ ਇੱਕ ਵਿਅਕਤੀ ਵਿਸ਼ੇਸ਼ ਨਾਲ ਪੂਰੇ ਮੈਂ ਵੀ ਇਸ ਗੱਲ ਨਾਲ ਸਹਿਮਤ ਹਾਂ ਵੀ ਕਿਸੇ ਦਾ ਰਾਜਨੀਤਿਕ ਵਿਰੋਧ ਹੋ ਸਕਦਾ ਪਰ ਤੁਸੀਂ ਪੂਰੇ ਇੱਕ ਜਮਾਤ ਨੂੰ ਇੱਕ ਜਿਹੜਾ ਸਾਡਾ ਗੁਰੂ ਮਹਾਰਾਜ ਨੇ ਕਿਹਾ ਬੀ ਉੱਤਮ ਖੇਤੀ ਉਸ ਖੇਤੀ ਨਾਲ ਜੁੜੇ ਇੱਕ ਪੂਰੇ ਖਿੱਤੇ ਨੂੰ ਤੁਸੀਂ ਇਸ ਕਿਸਮ ਦੇ ਸ਼ਬਦ استعمال ਕਰੋ ਕਿਸੇ ਨੂੰ ਸ਼ੁਭਾ ਨਹੀਂ ਦਿੰਦਾ ਤੇ ਖਾਸ ਤੌਰ ਤੇ ਕਿਸੇ ਵੀ ਰਾਜਨੀਤਿਕ ਲੀਡਰ ਸੋ ਕਾਲਡ ਲੀਡਰ ਨੂੰ ਤਾਂ ਤਾਂ ਗਲਜਮਾ ਸ਼ੁਭਾ ਨਹੀਂ ਦਿੰਦੀ ਅ ਅਮਰਜੈਂਸੀ ਫਿਲਮ ਨੂੰ ਲੈ ਕੇ ਵੀ ਸਰਟੀਫਿਕੇਟ ਦੇਖੋ 나 ਮੈਂ ਫਿਲਮ ਦੇਖੀ ਨਾ ਕੋਈ ਅਮਰਜੈਂਸੀ ਦਾ ਇਸ ਮਸਲੇ ਨਾਲ ਇਹ ਤਾਂ ਅਜੇ اٹਕ ਲਾਈ ਹੈ ਨਾ ਤਾਂ ਮੈਂ ਟ੍ਰੇਲਰ ਦੇਖਿਆ ਨਾ ਫਿਲਮ ਤਾਂ ਜੇ ਸ਼ਾਇਦ ਰਿਲੀਜ਼ ਹੋਈ ਨਹੀਂ ਪਾਉਗੇ ਤੂੰ ਦੇਖਾਂਗੇ ਪਰ ਅੱਜ ਦੇ ਦਿਨ ਜਿਹੜੀ ਅਮਰਜੈਂਸੀ ਮੈਂ ਸਮਝਦਾ ਵੀ ਅਮਰਜੈਂਸੀ ਵਾਲੀ ਯੂ ਆਰ ਐਟ ਅ ਪ੍ਰੀ ਅਮਰਜੈਂਸੀ ਲੈਵਲ ਇੱਥੇ ਪੰਜਾਬ ਦੇ ਅੰਦਰ ਉਹ ਜਿਹੇ ਹਾਲਾਤ ਬਣੇ ਖੜੇ ਐ ਵੀ ਫੇਰ ਕਿਸਮ ਦੇ ਉਹ ਕਾਲੇ ਬੱਦਲ ਜਿਹੜੇ ਉਹਨਾਂ ਨੂੰ ਕਿਹੜਾ ਛਡਾਉਣ ਵਾਸਤੇ ਸਰਦਾਰ ਬੀਨ ਸਿੰਘ ਜੀ ਨੇ ਕੁਰਬਾਨੀ ਦਿੱਤੀ ਸੀ ਉਹ ਦੁਬਾਰਾ ਘੁੱਟਣ ਲੱਗੇ ਐ ਅੱਜ ਪੰਜਾਬ ਦੇ ਉੱਤੇ ਉਸ ਹਨੇਰੇ ਚ ਬਚੀ ਸੁਖਵੀਰ ਬਾਦਲ ਸਾਹਿਬ ਨੂੰ ਤਨਖਾਹਿਆ ਖਰਾਰ ਦੇ ਦਿੱਤਾ ਗਿਆ ਦੇਖੋ ਅੱਜ ਮੈਂ ਜੋ ਕੁਝ ਵੀ ਕਹੂੰਗਾ ਉਹ ਰਾਜਨੀਤਿਕ ਕੰਟੈਕਸਟ ਦੇਖਿਆ ਜਾਊਗਾ ਵੀ ਬੀਜੇਪੀ ਦੇ ਪ੍ਰਧਾਨ ਤੇ ਸੁਨੀਲ ਕਹ ਰਿਹਾ ਹੈ ਕਹਿਣ ਨੂੰ ਤਾਂ ਮੇਰੇ ਕੋਲ ਬਹੁਤ ਕੁਝ ਹੈ ਕਿਉਂਕਿ ਮੈਂ ਇੱਕ ਪੰਜਾਬੀ ਹੋਂਦ ਕੋਸ਼ਿਸ਼ ਰਾਜਨੀਤਿਕ ਦਲ 'ਚ ਮੈਂ ਕਿਸੇ ਵੀ ਦਲ 'ਚ ਹੋਂਦ ਆ ਨਾ ਮੈਂ ਪਰ ਮੈਂ ਪੰਜਾਬੀ ਪਹਿਲੇ ਆ ਕਹਿਣ ਨੂੰ ਤਾਂ ਬਹੁਤ ਕੁਝ ਹੈ ਪਰ ਮੈਂ ਸਮਝਦਾ ਵੀ ਅੱਜ ਦੇ ਦਿਨ ਤਾਂ ਆਪਾਂ ਦੇਖੀਏ ਵੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਸਾਹਿਬਾਨ ਹੈ ਕਿ ਇਸ ਗੱਲ ਨੂੰ ਅੱਗੇ ਕਿਸ ਤਰ੍ਹਾਂ ਸੰਭਾਲਦੇ ਆ ਕਿਸ ਤਰ੍ਹਾਂ ਦੇਖ ਕੇ ਇਹਦਾ ਕੋਈ ਨਿਚੋੜ ਕੱਢ ਦੇ ਤਾਂਕਿ ਪੰਜਾਬ ਦੇ ਲੋਕਾਂ ਦੇ ਤੇ ਖਾਸ ਤੌਰ ਤੇ ਪੰਥ ਦੇ ਅੰਦਰ ਜਿਸ ਕਿਸਮ ਦੀ ਇੱਕ ਉਤਸੁਕਤਾ ਤੇ ਇੱਕ ਕਹਿੰਦੇ ਨਾ ਐਂਗਜ਼ਾਇਟੀ ਜਿਹੜੀ ਬਣੀ ਹੋਈ ਹੈ ਉਹਨੂੰ ਕਿਸ ਤਰ੍ਹਾਂ ਮਲਮ ਲਾਂਦੇ ਹੈ ਉਹ ਦੇਖਦੇ ਆ ਉਹਦੇ ਬਾਅਦ ਕੋਈ ਗੱਲ ਕਰਾਂਗੇ ਬਟ ਆਈ ਥਿੰਕ ਇਸ ਗੱਲ ਨੂੰ ਅੱਜ ਮੈਂ ਜਿਸ ਅਹੁਦੇ ਤੇ ਬੈਠਾ ਉਹਦਾ ਕੁਝ ਵੀ ਕਹਿਣਾ ਉਹਨੂੰ ਮੋੜ ਤੋਂ ਰੋੜ ਕੇ ਪੇਸ਼ ਕੀਤਾ ਜਾ ਸਕਦਾ ਇਸ ਕਰਕੇ ਮੇਰੇ ਮਨ ਦੀ ਜਿਹੜੀ ਭਾਵਨਾ ਹੈ ਮੈਂ ਫॉर ਦਾ ਟਾਈਮਿੰਗ ਮੈਂ ਉਹਦੇ ਤੇ ਫੋਨ ਤੇ ਸਟਾਪ ਲਾ ਕੇ ਕਿਤੇ ਮੈਂ ਕੋਈ ਜੀ ਗੱਲ ਕਹਿ ਰਿਹਾ ਜਿਹਦੇ ਨਾਲ ਮਸਲਾ ਸੁਲਝ ਜਾਉਦਾ ਹੈ ਉਹ ਰੋਲ ਜੇ ਇਸ ਕਰਕੇ ਮੈਂ ਇਹਦੇ ਤੋਂ ਮਾਫੀ ਚਾਹੁੰਦਾ ਜਫਰ ਸਾਹਿਬ ਜੀ ਨੇ ਮੁੱਖ ਮੰਤਰੀ ਦੇ ਵੱਲੋਂ ਨਸ਼ੇ ਨੂੰ ਰੋਕਣ ਦੇ ਲਈ ਇੱਕ WhatsApp ਨੰਬਰ ਤਾਂ ਜਾਰੀ ਕੀਤਾ ਗਿਆ ਕਿ ਸਪੈਸ਼ਲੀ ਕਿ ਟੀਮ ਦਾ ਗਠਨ ਕੀਤਾ ਦੇਖੋ ਨੰਬਰ ਤਾਂ ਬਹੁਤ ਸਾਰੇ ਇਸ਼ੂ ਹੋਏ ਜੀ ਨੰਬਰ ਤਾਂ ਸੀ ਕਿ ਸਰਕਾਰ ਘਰੇ ਆ ਕੇ ਤੁਹਾਡੇ ਕੰਮ ਕਰੂਗੀ ਕਦੇ ਕਹਿੰਦੇ ਸੀ ਸਰਕਾਰ ਤੁਹਾਡੇ ਦੁਆਰਾ ਹੀ ਖੜੀ ਹੈ ਵੀ ਤੁਹਾਡੇ ਘਰੇ ਆਗੇ ਉਹ ਨੰਬਰਾਂ ਤੇ ਕਿੰਨੇ ਕਿ ਮਸਲੇ ਹੱਲ ਹੋਏ ਕਿ ਨਹੀਂ ਹੋਏ ਆ ਜਿਹੜਾ ਮਸਲਾ ਹੈ ਇਹਨਾਂ ਨੇ ਕਦੇ ਜਾ ਕੇ ਅਰਦਾਸ ਕਰਵਾਈ ਹਰਮੰਦਰ ਸਾਹਿਬ ਗਏ 25000 ਬੱਚਿਆਂ ਨੂੰ ਲਿਆ ਕੇ ਉਥੇ ਧੁੱਪੇ ਬਿਠਾਤਾ ਤੇ ਇਸ ਤਰ੍ਹਾਂ ਨਹੀਂ ਸਰਕਾਰ ਆਪਣੀ ਜ਼ਿੰਮੇਵਾਰੀ ਸਮਝੇ ਕੇਂਦਰ ਸਰਕਾਰ ਪੂਰੀ ਤਰ੍ਹਾਂ ਮੁਸਤੈਦ ਇਸ ਗੱਲ ਤੇ ਹਰੇਕ ਪੱਖੋਂ ਕੋਆਪਰੇਟ ਕਰਨ ਨੂੰ ਤਿਆਰ ਹੈ ਪਰ ਪੋਲਿਟੀਕਲ ਵਿਲ ਜਿਹੜੀ ਹੈ ਉਹ ਜ਼ਰੂਰਤ ਹੈ ਤੇ ਉਹਦੇ ਨਾਲ ਸਭ ਤੋਂ ਵੱਡੀ ਗੱਲ ਹੈ ਕਿਉਂਕਿ ਇਸ ਧੰਦੇ ਦੇ ਅੰਦਰ ਪੈਸਾ ਬਹੁਤ ਹੈ ਤੇ ਜਿਸ ਕਿਸਮ ਦੇ ਰਾਜਨੀਤਿਕ ਕਿਰਦਾਰ ਦਾ ਸਾਹਮਣੇ ਆ ਰਿਹਾ ਇਕੱਲੇ ਮੈਂ ਇਕੱਲਾ ਆਪਣੇ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰਦਾ ਬਾਕੀ ਸਾਰਿਆਂ ਕੰਨੀ ਝਾਕ ਕੇ ਦੇਖ ਲਓ ਸਾਰੇ ਦੇ ਸਾਰੇ ਲੀਡਰ ਕਿਸੇ ਨਾ ਕਿਸੇ ਕਰਪਸ਼ਨ ਦੇ ਮੁੱਦੇ ਕਿਸੇ ਦੇ ਘਰੇ ਪੈਸੇ ਮਿਲ ਜਾਂਦੇ ਆ ਕਿਸੇ ਦੇ ਰਿਸ਼ਤੇਦਾਰਾਂ ਕੋਲ ਮਿਲ ਜਾਂਦੇ ਆ ਤੇ ਪੈਸੇ ਵਾਲਾ ਜਿਹੜਾ ਉਹ ਕਰਪਸ਼ਨ ਦੇ ਮੁੱਦੇ 'ਚ ਹੋ ਸਕਦਾ ਹੈ ਐਡਮਿਨਿਸਟ੍ਰੇਸ਼ਨ ਵੀ ਕਿਤੇ ਨਾ ਕਿਤੇ ਉਸ ਪੈਸੇ ਤੋਂ ਲਾਲਚ ਤੋਂ ਲਿਬੜੀ ਹੋਈ ਹੈ ਸੋ ਪੋਲਿਟੀਕਲ 威尔 ਪਲੱਸ ਪੰਜਾਬ ਦੇ ਲੋਕਾਂ ਨੂੰ ਫੈਸਲਾ ਕਰਨਾ ਪਊਗਾ ਵੀ ਇਮਾਨਦਾਰੀ ਨੂੰ ਸਾਹਮਣੇ ਰੱਖ ਕੇ ਵੋਟਾਂ ਪਾਣ ਅੱਖਾਂ ਮੀਚ ਕੇ ਵੋਟਾਂ ਨਾ ਪਾਣ ਵੀ ਕੋਈ ਨਹੀਂ ਜੀ ਆ ਤਾਂ ਸਾਡੀ ਬਰਾਦਰੀ ਦਾ ਹੈ ਜੀ ਆ ਤਾਂ ਆਪਣਾ ਭਾਈ ਹੈ ਜੀ ਆ ਫੇਰ ਮੇਰੇ ਕੰਮ ਆਇਆ ਸੀਗਾ ਅੱਜ ਪੰਜਾਬ ਦਾ ਮਸਲਾ ਹੈ ਪੰਜਾਬ ਦੀ ਜਵਾਨੀ ਨੂੰ ਇੱਕ ਨਜ਼ਰ ਲੱਗੀ ਹੋਈ ਹੈ ਤੇ ਉਹਦੇ ਵਿੱਚ ਮੈਂ ਸਮਝਦਾ ਇੱਕ ਕਰੜੇ ਫੈਸਲੇ ਲੈਣ ਦੀ ਲੋੜ ਹੈ ਤੇ ਨਾਲ ਹੀ ਇੱਕ ਸਟਰੋਂਗ ਲੀਡਰ ਇਮਾਨਦਾਰ ਲੀਡਰ ਦੀ ਲੋੜ ਹੈ ਜਿਹੜਾ ਇਹਨਾਂ ਗੱਲਾਂ ਦੇ ਨੱਥ ਪਾ ਸਕੇ ਜਿਵੇਂ ਕਿ ਉਹ ਲਾਸਟ ਸਵਾਲ ਸੁੰਦਰ ਸ਼ਾਮ अरोड़ा ਕਿਉਂ ਕਿ ਕਿਸੇ ਲਾਲਚ ਦੇ ਕਰਕੇ ਵਾਪਸ ਕਰ ਵਾਪਸੀ ਉਹਨਾਂ ਨੇ ਕਰ ਲਈ ਹੋਈ ਸੇਖੋ ਉਹਨਾਂ ਦਾ ਆਪ ਦਾ ਮੁੱਦਾ ਉਹਨਾਂ ਦੇ ਵਾਪਸ ਜਾਣ ਤੋਂ ਪਹਿਲਾਂ ਮੇਰੀ ਉਹਨਾਂ ਨਾਲ ਗੱਲ ਨਹੀਂ ਹੋਈ ਬਟ ਹੋ ਸਕਦਾ ਹੈ ਸ਼ਾਇਦ ਸਿਸਟਮ 'ਚ ਐਡਜਸਟ ਨਹੀਂ ਹੋ ਸਕੇ ਉਹਨੇ ਬਟ ਮੈਂ ਨਹੀਂ ਸਮਝਦਾ ਲਾਲਚ ਨੂੰ ਤੋਂ ਬਹੁਤ ਭਰੇ ਹੈ ਸਰ ਉਹ ਲਾਲਚ ਵਾਲੀ ਗੱਲ ਉੱਥੇ ਹੈ ਨਹੀਂ ਕੋਈ ਮੈਂ ਸਮਝਦਾ ਲਾਲਚ ਕਿਉਂਕਿ ਉਹਨਾਂ ਦੇ ਉੱਤੇ ਵਾਹਿਗੁਰੂ ਦੀ ਬੜੀ ਮਿਹਰ ਹੈ ਤੇ ਲਾਲਚ ਵਾਲੇ ਪੱਖੋਂ ਤਾਂ ਪਾਸੇ ਹੈ ਪਤਾ ਨਹੀਂ ਕਿ ਸਿਸਟਮ ਚ ਸ਼ਾਇਦ ਐਡਜਸਟ ਨਹੀਂ ਹੋ ਸਕੇ ਤੋਂ ਮੇਰੀ ਉਹਨਾਂ ਨਾਲ ਗੱਲ ਨਹੀਂ ਹੋਈ ਜਾਣ ਤੋਂ ਪਹਿਲਾਂ ਵੀ ਉਹਨਾਂ ਨੇ ਕੋਈ ਮੇਰੇ ਨਾਲ ਸੰਪਰਕ ਨਹੀਂ ਕੀਤਾ ਕੋਈ ਗੱਲ ਇਹ ਆ ਵੀ ਪੁਰਾਣੇ ਦੌਰ ਨੂੰ ਲੋਕ ਭੁੱਲ ਗਏ ਜਰੂਰ ਸਰਦਾਰ ਬਿਆਨ ਸਿੰਘ ਜੀ ਜਾਗਦੇ ਸੀ ਤੇ ਲੋਕੀ ਸੌਂਦੇ ਸੀ 5 ਵਜੇ ਤੋਂ ਬਾਅਦ ਕੋਈ ਮਾਂ ਆਪਣੀ ਬੇਟੀ ਆਪਣੇ ਪਤੀ ਆਪਣੇ ਬੇਟੇ ਨੂੰ ਇਹ ਕਹਿੰਦੀ ਸੀ 5 ਵਜੇ ਘਰ ਪਹੁੰਚ ਜਾ ਪਤਾ ਨਹੀਂ ਕਿਹੜਾ ਗੋਲਿਆਂ ਦਾ ਨਿਸ਼ਾਨਾ ਬਣ ਜੂ ਉਹ ਦੌਰਾਂ ਨੂੰ ਭੁੱਲ ਗਏ ਲੋਕ ਇਹ ਉਹਨਾਂ ਦੀ ਦਿੱਤੀ ਹੋਈ ਅਮਨ ਸ਼ਾਂਤੀ ਹੈ ਪਰ ਕੀ ਅਸੀਂ ਪੰਜਾਬ ਦੀ ਉਹਨਾਂ ਦੀ ਦਿੱਤੀ ਹੋਈ ਅਮਨ ਸ਼ਾਂਤੀ ਨੂੰ ਪੋਰੀ ਰੱਖਿਆ ਕਰ पाए ਉਹਨਾਂ ਦੇ ਉਸੂਲਾਂ ਤੇ ਚੱਲ ਪਾਏ ਜਦੋਂ ਉਹਨਾਂ ਦੇ ਬਾਰੇ ਮਾਰੇ ਕਮੈਂਟਸ ਦਾ ਪ੍ਰਯੋਗ ਕੀਤਾ ਜਾਂਦਾ ਹੈ ਸ਼ਰਧਾਂਜਲੀ ਦੇਣ ਤਾਂ ਸਾਰੇ ਆਉਂਦੇ ਨੇ ਕਿ ਮੂੰਹ ਤੋੜ ਉਹਨਾਂ ਦਾ ਜਵਾਬ ਦਿੱਤਾ ਜਾਂਦਾ ਹੈ ਪੰਜਾਬ ਦੇ ਵਿੱਚ 36000 ਬੇਗੁਨਾਹਾਂ ਦਾ ਕਤਲੇਆਮ ਹੋਇਆ 19000 ਹਿੰਦੂ ਭਰਾਵਾਂ ਦਾ ਕਤਲੇਆਮ ਹੋਇਆ 1947 ਅਸੀਂ ਦੇਖੀ 1947 ਉਹਨਾਂ ਨੇ ਲੋਕਾਂ ਨੇ ਦੇਖੀ ਜਿਹੜੇ ਇੱਥੋਂ ਚਲੇ ਗਏ ਤਾਂ ਮੈਂ ਇੱਕੋ ਗੱਲ ਸ਼ਰਧਾਂਜਲੀ ਦੇਣੀ ਚਾਹਾਂਗਾ ਉਹਨਾਂ ਨੂੰ ਔਰ ਇਹ ਕਹਾਂਗਾ ਕਿ ਸ਼ਰਧਾਂਜਲੀ ਦੇਣਾ ਚਾਹਾਂਗਾ ਜਿਹੜੀ ਉਹਨਾਂ ਦੀ ਦਿੱਤੀ ਹੋਈ ਅਮਨ ਸ਼ਾਂਤੀ ਹੈ ਉਹ ਅਮਨ ਸ਼ਾਂਤੀ ਲਈ ਐਮਐਸ ਬਿਟਾ ਵਚਨ ਬੰਧ ਹੈ ਨਾ ਕੁਰਸੀ ਨਾ ਥਾਤਾ ਨਾ ਵੋਟ ਨਾ ਇਲੈਕਸ਼ਨ ਉਹਨਾਂ ਦੀ ਦਿੱਤੀ ਹੋਈ ਸ਼ਾਂਤੀ ਲਈ ਵਚਨਬੰਦ ਸੀ ਵਚਨਬੰਦ ਹਾਂ ਔਰ ਬੋਨਸ ਦੀ ਬੰਬਾਣਾ ਬਚੀ ਹੋਈ ਜ਼ਿੰਦਗੀ ਵਚਨਬੰਦ ਰਹਾਂਗੇ ਇਹ ਜਿਹੜੇ ਰੋਜ਼ ਉੱਠ ਕੇ ਕਹਿੰਦੇ ਫਲਾਣੇ ਨੂੰ ਛੱਡ ਦਿਓ ਫਲਾਣੇ ਨੂੰ ਛੱਡ ਦਿਓ ਇਹਨਾਂ ਨੂੰ ਮੈਂ ਦੱਸ ਦੇਣਾ ਚਾਹੁੰਦਾ ਜੇ ਅੱਜ ਦਾ ਭਾਰਤ ਹੈ ਜਿਨ੍ਹਾਂ ਨੇ ਮਾੜਾ ਕਰਮ ਕੀਤਾ ਉਹਨਾਂ ਨੂੰ ਸਦਾ ਮਾ ਮਿਲ ਗਿਆ ਹਮ ਸਭ ਸੇ ਜੋ ਵਿਦਾਈ ਹੋਈ ਹੈ ਉਹ ਵਾਸਤੇ ਮੈਂ ਬਹੁਤ ਹੀ ਦਰਦਨਾਕ ਥੀ ਹਮ ਸਭ ਲੋਗ ਹਰ ਵਾਰ ਉਹਨਕੋ ਸ਼ਰਧਾਂਜਲੀ ਦਿੰਦੇ ਹਨ और उनसे भी प्रार्थना करते हैं और प्रभु से प्रार्थना करते हैं कि देश में अमन चैन शांति बनी रहे सब लोग मिल कर के चलें सब लोग मिल कर के देश के विकास में सहयोगी बने वास्तव में उनका ये बलिदान हम सबको शिक्षा देता है कि वास्तव में हम सब लोग मिल कर के चलें तो देश का ज़्यादा अच्छा विकास कर पाएंगे सर आज आप दरबार साहब जा रहे हो अमृतसर जा रहे हो कोई खास वजह है वहाँ जाने की अमृतसर आज जा रहे हो हाँ आज मेरा जाने का पिछली बार भी जाने का तय हुआ लेकिन उस दिन बारिश अधिक होने के कारण से जा नहीं पाया आज फिर मैं जा रहा हूँ क्योंकि हम सब ऐसे स्थानों से ही एक तरह से बिजली का जो समझ जुड़ता है अच्छे काम करने का तो वहाँ माथा टेकने के बाद यही कामना करेंगे कि हम अच्छी प्रकार से एक जनसेवक की तरह से जनता का काम कर सकें ਦੇਖੋ ਸਰਦਾਰ ਬੇਨ ਸਿੰਘ ਜੀ ਨੂੰ ਸੱਚੀ ਸ਼ਰਧਾਂਜਲੀ ਉਹ ਹੀ ਹੋਊਗੀ ਅੱਜ ਦੇ ਦਿਨ ਸਾਰਾ ਪੰਜਾਬ ਕਿਉਂਕਿ ਉਹਨਾਂ ਨੇ ਸ਼ਹਾਦਤ ਕਿਸੇ ਇਕੱਲੇ ਆਪਣੇ ਪਰਿਵਾਰ ਵਾਸਤੇ ਜਾਂ ਕਿਸੇ ਇੱਕ ਰਾਜਨੀਤਿਕ ਦਲ ਵਾਸਤੇ ਨਹੀਂ ਪੂਰੇ ਪੰਜਾਬ ਦੇ ਅੰਦਰ ਅਮਨ ਸ਼ਾਂਤੀ ਨੂੰ ਬਹਾਲ ਕਰਨ ਵਾਸਤੇ ਉਹਨਾਂ ਨੇ ਆਪਣੀ ਸ਼ਹਾਦਤ ਦਿੱਤੀ ਸੀ ਪਰ ਅੱਜ ਦੇ ਜਿਸ ਤਰ੍ਹਾਂ ਹਾਲਾਤ ਲੱਗਦੇ ਐ ਮੈਂ ਸਮਝਦਾ ਅੱਜ ਉਹਨਾਂ ਦੀ ਸ਼ਹਾਦਤ ਉਹ ਇੱਕ ਬਹੁਤ ਵੱਡਾ ਸਨੇਹਾ ਜੇ ਰਾਜਨੀਤਿਕ ਲੀਡਰ ਸਹਿਬਾਨ ਤੇ ਪੰਜਾਬ ਦੀ ਜਨਤਾ ਗੌਰ ਕਰੇ ਤੇ ਇੱਕ ਬਹੁਤ ਵੱਡਾ ਅੱਜ ਉਸ ਗੱਲ ਨੂੰ ਰੀਨਿਊ ਕਰਨ ਦਾ ਉਸ ਅਹਿਦ ਨੂੰ ਜਿਹਨੂੰ ਲੈ ਕੇ ਉਹਨਾਂ ਨੇ ਆਪਣੀ ਕੁਰਬਾਨੀ ਦਿੱਤੀ ਸੀ ਕਿਉਂਕਿ ਉਸ ਕਿਸਮ ਦੇ ਹਾਲਾਤ ਫੇਰ ਪੰਜਾਬ ਦੇ ਅੰਦਰ ਬਣਦੇ ਜਾ ਰਹੇ ਐ ਜਦੋਂ ਸਰਕਾਰ ਜਾ ਕੇ ਸੁਪਰੀਮ ਕੋਰਟ ਦੇ ਵਿੱਚ ਆ ਕਹਿ ਰਹੀ ਐ ਵੀ ਪੰਜਾਬ ਦੇ ਅੰਦਰ ਫੇਰ ਅਤੰਕਵਾਦ ਸਿਰ ਚੱਕ ਰਿਹਾ ਐ ਤੇ ਲਾਅ ਐਂਡ ਆਰਡਰ ਜਦੋਂ ਖਤਮ ਹੋਣ ਦੀ ਕਾਗਾਰ ਤੇ ਆਇਆ ਖੜਾ ਜੇ ਪੰਜਾਬ ਦੇ ਅੰਦਰ ਤੇ ਮੈਂ ਸਮਝਦਾ ਸਾਡੇ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਐ ਵੀ ਉਹਨਾਂ ਦੀ ਸ਼ਹਾਦਤ ਵਿਰਤ ਨਾ ਜਾਵੇ ਤੇ ਉਹਨੂੰ ਆਪਾਂ ਮੱਦੇ ਨਜ਼ਰ ਰੱਖ ਕੇ ਜਿਹੜੀਆਂ ਅੱਜ ਸਮਾਜ ਦੇ ਅੰਦਰ ਜਾਂ ਰਾਜਨੀਤਿਕ ਸੋਚ ਦੇ ਅੰਦਰ ਕਿਤੇ ਕਮੀ ਹੈ ਉਸ ਖਲਾ ਨੂੰ ਦੇਖਦੇ ਹੋਏ ਉਸ ਕਿਸਮ ਦੇ ਫੈਸਲੇ ਲਈਏ ਵੀ ਪੰਜਾਬ ਦੀ ਭਾਈਚਾਰਕ ਸਾਂਝ ਬਣੀ ਰਵੇ ਤੇ ਉਹਦੇ ਉੱਤੇ ਪਹਿਰਾ ਦੇਣ ਦੀ ਜ਼ਿੰਮੇਵਾਰੀ ਸਾਡੇ ਸਾਰਿਆਂ ਦੀ ਹੈ ਜਾਕਰ ਸਭ ਕੰਗਨਾਰ ਨੋਤੀ ਬਿਆਨ ਨੂੰ ਕਿਵੇਂ ਦੇਖਦੇ ਹੋ ਕਾफी ਜ਼ਿਆਦਾ ਉਸ ਨੂੰ ਲੈ ਕੇ ਜਿਹੜਾ ਹੈ ਪੋਲਿਟਿਕਸ ਦੀ ਬਾਤ ਹੋਈ ਹੈ ਵੀ ਬਾਤ ਕਾਫੀ ਹੋ ਰਹੀ ਹੈ ਉਸ ਗੱਲ ਨੂੰ ਮੈਂ ਸਮਝਦਾ ਜਿੰਨਾ ਜ਼ਿਆਦਾ ਤੂਲ ਦਿਓਗੇ ਉਨਾ ਹੀ ਜ਼ਿਆਦਾ ਉਸ ਦਾ ਕੋਈ ਜਿਉਂ ਨੇ ਕਹਿਤਾ ਬੀਜੇਪੀ ਪਾਰਟੀ ਨੇ ਉਹਦਾ ਲੈ ਕੇ ਨੋਟਿਸ ਕਰਕੇ ਉਹਨਾਂ ਨੂੰ ਬੰਦ ਕਰਤਾ ਬਿਨਾ ਮਤਲਬ ਦਾ ਉਹਨੂੰ ਹੁਣ ਤੂਲ ਦੇ ਕੇ ਉਹਦੀ ਮਹੱਤਤਾ ਵਧਾਣ ਵਾਲੀ ਗੱਲ ਹੈ ਮੈਂ ਸਮਝਦਾ ਵੀ ਕਿਸੇ ਇੱਕ ਵਿਅਕਤੀ ਵਿਸ਼ੇਸ਼ ਨਾਲ ਪੂਰੇ ਮੈਂ ਵੀ ਇਸ ਗੱਲ ਨਾਲ ਸਹਿਮਤ ਹਾਂ ਵੀ ਕਿਸੇ ਦਾ ਰਾਜਨੀਤਿਕ ਵਿਰੋਧ ਹੋ ਸਕਦਾ ਪਰ ਤੁਸੀਂ ਪੂਰੇ ਇੱਕ ਜਮਾਤ ਨੂੰ ਇੱਕ ਜਿਹੜਾ ਸਾਡਾ ਗੁਰੂ ਮਹਾਰਾਜ ਨੇ ਕਿਹਾ ਵੀ ਉੱਤਮ ਖੇਤੀ ਉਸ ਖੇਤੀ ਨਾਲ ਜੁੜੇ ਇੱਕ ਪੂਰੇ ਖਿੱਤੇ ਨੂੰ ਤੁਸੀਂ ਇਸ ਕਿਸਮ ਦੇ ਸ਼ਬਦ ਇਸਤੇਮਾਲ ਕਰੋ ਕਿਸੇ ਨੂੰ ਸ਼ੁਭਾ ਨਹੀਂ ਦਿੰਦਾ ਤੇ ਖਾਸ ਤੌਰ ਤੇ ਕਿਸੇ ਵੀ ਰਾਜਨੀਤਿਕ ਲੀਡਰ ਸੋ ਕਾਲਡ ਲੀਡਰ ਨੂੰ ਤਾਂ ਤਾਂ ਗਲਜਮਾ ਸ਼ੋਭਾ ਨਹੀਂ ਦਿੰਦੀ ਅ ਅਮਰਜੈਂਸੀ ਫਿਲਮ ਨੂੰ ਲੈ ਕੇ ਵੀ ਸਰਟੀਫਿਕੇਟ ਦੇਖੋ ਨਾ ਮੈਂ ਫਿਲਮ ਦੇਖੀ ਨਾ ਕੋਈ ਅਮਰਜੈਂਸੀ ਦਾ ਇਸ ਮਸਲੇ ਨਾਲ ਇਹ ਤਾਂ ਅਜੇ اٹਕ ਲਾਈ ਹੈ ਨਾ ਤਾਂ ਮੈਂ ਟ੍ਰੇਲਰ ਦੇਖਿਆ ਨਾ ਫਿਲਮ ਤਾਂ ਜੇ ਸ਼ਾਇਦ ਰਿਲੀਜ਼ ਹੋਈ ਨਹੀਂ ਪਾਉਗੇ ਤੂੰ ਦੇਖਾਂਗੇ ਪਰ ਅੱਜ ਦੇ ਦਿਨ ਜਿਹੜੀ ਅਮਰਜੈਂਸੀ ਮੈਂ ਸਮਝਦਾ ਵੀ ਅਮਰਜੈਂਸੀ ਵਾਲੀ ਯੂ ਆਰ ਐਟ ਅ ਪ੍ਰੀ ਅਮਰਜੈਂਸੀ ਲੈਵਲ ਇੱਥੇ ਪੰਜਾਬ ਦੇ ਅੰਦਰ ਉਹ ਜਿਹੇ ਹਾਲਾਤ ਬਣੇ ਖੜੇ ਐ ਵੀ ਫੇਰ ਕਿਸਮ ਦੇ ਉਹ ਕਾਲੇ ਬੱਦਲ ਜਿਹੜੇ ਉਹਨਾਂ ਤੋਂ ਕਿਹੜਾ ਚੜਾਣ ਵਾਸਤੇ ਸਰਦਾਰ ਬੀਨ ਸਿੰਘ ਜੀ ਨੇ ਕੁਰਬਾਨੀ ਦਿੱਤੀ ਸੀ ਉਹ ਦੁਬਾਰਾ ਘਟਣ ਲੱਗੇ ਐ ਅੱਜ ਪੰਜਾਬ ਦੇ ਉੱਤੇ ਉਸ ਹਨੇਰੇ ਚ ਬਚੀ ਸੁਖਵੀਰ ਬਾਦਲ ਸਾਹਿਬ ਨੂੰ ਤਨਖਾਹਿਆ ਘਰਾੜ ਦੇ ਦਿੱਤਾ ਗਿਆ ਦੇਖੋ ਅੱਜ ਮੈਂ ਜੋ ਕੁਝ ਵੀ ਕਹੂੰਗਾ ਉਹ ਰਾਜਨੀਤਿਕ ਕੰਟੈਕਸਟ ਚ ਦੇਖਿਆ ਜਾਊਗਾ ਵੀ ਭਾਜੀ ਦੇ ਪ੍ਰਧਾਨ ਤੇ ਸੁਨੀਲ ਕਹਰੇ ਕਹਿਣ ਨੂੰ ਤਾਂ ਮੇਰੇ ਕੋਲ ਬਹੁਤ ਖੁਸ਼ ਹੈ ਕਿਉਂਕਿ ਮੈਂ ਇੱਕ ਪੰਜਾਬੀ ਹੋਣ ਕੋਈ ਰਾਜਨੀਤਿਕ ਦਲ ਚ ਮੈਂ ਕਿਸੇ ਵੀ ਦਲ ਚ ਹੋਣਾ ਨਾ ਮ ਪਰ ਮੈਂ ਪੰਜਾਬੀ ਪਹਿਲੇ ਆ ਕਹਿਣ ਨੂੰ ਤਾਂ ਬਹੁਤ ਕੁਝ ਹੈ ਪਰ ਮੈਂ ਸਮਝਦਾ ਵੀ ਅੱਜ ਦੇ ਦਿਨ ਤਾਂ ਆਪਾਂ ਦੇਖੀਏ ਵੀ ਅਕਾਲ ਤਖਬ ਸਾਹਿਬ ਦੇ ਜਿਹੜੇ ਜਥੇਦਾਰ ਸਾਹਿਬਾਨ ਹੈ ਕਿ ਇਸ ਗੱਲ ਨੂੰ ਅੱਗੇ ਕਿਸ ਤਰ੍ਹਾਂ ਸੰਭਾਲਦੇ ਹੈ ਕਿਸ ਤਰ੍ਹਾਂ ਦੇਖ ਕੇ ਇਹਦਾ ਕੋਈ ਨਿਚੋੜ ਕੱਢ ਦੇ ਤਾਂ ਕਿ ਪੰਜਾਬ ਦੇ ਲੋਕਾਂ ਦੇ ਤੇ ਖਾਸ ਤੌਰ ਤੇ ਪੰਥ ਦੇ ਅੰਦਰ ਜਿਸ ਕਿਸਮ ਦੀ ਇੱਕ ਉਤਸੁਕਤਾ ਤੇ ਇੱਕ ਕਹਿੰਦੇ ਨਾ ਐਂਗਜ਼ਾਇਟੀ ਜਿਹੜੀ ਬਣੀ ਹੋਈ ਹੈ ਉਹਨੂੰ ਕਿਸ ਤਰ੍ਹਾਂ ਮਲਮ ਲਾਉਂਦੇ ਹੈ ਉਹ ਦੇਖਦੇ ਆ ਉਹਦੇ ਬਾਅਦ ਕੋਈ ਗੱਲ ਕਰਾਂਗੇ ਬਟ ਆਈ ਥਿੰਕ ਇਸ ਗੱਲ ਨੂੰ ਅੱਜ ਮੈਂ ਜਿਸ ਅਹੁਦੇ ਤੇ ਬੈਠਾ ਉਹਦਾ ਕੁਝ ਵੀ ਕਹਿਣਾ ਉਹਨੂੰ ਮੋੜ ਤੋੜ ਕੇ ਪੇਸ਼ ਕੀਤਾ ਜਾ ਸਕਦਾ ਇਸ ਕਰਕੇ ਮੇਰੇ ਮੰਨ ਦੀ ਜਿਹੜੀ ਭਾਵਨਾ ਮੈਂ ਫॉर द ਟਾਈਮਿੰਗ ਮੈਂ ਉਹਦੇ ਤੇ ਫੁੱਲ ਸਟਾਪ ਲਾ ਕੇ ਕਿਤੇ ਮੈਂ ਕੋਈ ਜੀ ਗੱਲ ਕਹਿ ਰਿਹਾ ਜਿਹਦੇ ਨਾਲ ਮਸਲਾ ਸੁਲਝ ਜਾਉਦਾ ਹੈ ਉਹ ਰੋਲ ਜੇ ਇਸ ਕਰਕੇ ਮੈਂ ਇਹਦੇ ਤੋਂ ਮਾਫੀ ਚਾਹੁੰਦਾ ਜਫਰ ਸਾਹਿਬ ਥੈਂਕ ਯੂ ਨੀ ਮੁੱਖ ਮੰਤਰੀ ਦੇ ਵੱਲੋਂ ਨਸ਼ੇ ਨੂੰ ਰੋਕਣ ਦੇ ਲਈ ਇੱਕ ਵਟਸਐਪ ਨੰਬਰ ਤੱਕ ਜਾਰੀ ਕੀਤਾ ਗਿਆ ਕਿ ਸਪੈਸ਼ਲੀ ਕਿ ਟੀਮ ਦਾ ਗਠਨ ਕੀਤਾ देखो नंबर ਤਾਂ ਬਹੁਤ ਸਾਰੇ ਇਸ਼ੂ ਹੋਏ ਜੀ ਨੰਬਰ ਤਾਂ ਸੀ ਕਿ ਸਰਕਾਰ ਘਰੇ ਆ ਕੇ ਤੁਹਾਡੇ ਕੰਮ ਕਰੂਗੀ ਕਦੇ ਕਹਿੰਦੇ ਸੀ ਸਰਕਾਰ ਤੁਹਾਡੇ ਦੁਆਰਾ ਹੀ ਖੜੀ ਹੈ ਵੀ ਤੁਹਾਡੇ ਘਰੇ ਆ ਕੇ ਉਹ ਨੰਬਰਾਂ ਦੇ ਕਿੰਨੇ ਕਿ ਮਸਲੇ ਹੱਲ ਹੋਏ ਕਿ ਨਹੀਂ ਹੋਏ ਆ ਜਿਹੜਾ ਮਸਲਾ ਹੈ ਇਹਨਾਂ ਨੇ ਕਦੇ ਜਾ ਕੇ ਅਰਦਾਸ ਕਰਵਾਈ ਹਰਮੰਦਰ ਸਾਹਿਬ ਗਏ 25000 ਬੱਚਿਆਂ ਨੂੰ ਲਿਆ ਕੇ ਉਥੇ ਧੁੱਪੇ ਬਿਠਾਤਾ ਤੇ ਇਸ ਤਰ੍ਹਾਂ ਨਹੀਂ ਸਰਕਾਰ ਆਪਣੀ ਜ਼ਿੰਮੇਵਾਰੀ ਸਮਝੇ ਕੇਂਦਰ ਸਰਕਾਰ ਪੂਰੀ ਤਰ੍ਹਾਂ ਮੁਸਤੈਦ ਇਸ ਗੱਲ ਤੇ ਹਰੇਕ ਪੱਖੋਂ ਕੋਆਪਰੇਟ ਕਰਨ ਤਿਆਰ ਹੈ ਪਰ ਪੋਲਿਟੀਕਲ ਵਿਲ ਜਿਹੜੀ ਹੈ ਉਹ ਜ਼ਰੂਰਤ ਹੈ ਤੇ ਉਹਦੇ ਨਾਲ ਸਭ ਤੋਂ ਵੱਡੀ ਗੱਲ ਹੈ ਕਿਉਂਕਿ ਇਸ ਧੰਦੇ ਦੇ ਅੰਦਰ ਪੈਸਾ ਬਹੁਤ ਹੈ ਤੇ ਜਿਸ ਕਿਸਮ ਦੇ ਰਾਜਨੀਤਿਕ ਕਿਰਦਾਰ ਦਾ ਸਾਹਮਣੇ ਆ ਰਿਹਾ ਹੈ ਕੱਲੇ ਮੈਂ ਇਕੱਲਾ ਆਪਣੇ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰਦਾ ਬਾਕੀ ਸਾਰਿਆਂ ਕੰਨੀ ਝਾਕ ਕੇ ਦੇਖ ਲਓ ਸਾਰੇ ਦੇ ਸਾਰੇ ਲੀਡਰ ਕਿਸੇ ਨਾ ਕਿਸੇ ਕ腐ਸ਼ਨ ਦੇ ਮੁੱਦੇ ਕਿਸੇ ਦੇ ਘਰੇ ਪੈਸੇ ਮਿਲ ਜਾਂਦੇ ਆ ਕਿਸੇ ਦੇ ਰਿਸ਼ਤੇਦਾਰਾਂ ਕੋਲ ਮਿਲ ਜਾਂਦੇ ਆ ਤੇ ਪੈਸੇ ਵਾਲਾ ਜਿਹੜਾ ਉਹ ਕ腐ਸ਼ਨ ਦੇ ਮੁੱਦੇ 'ਚ ਹੋ ਸਕਦਾ ਹੈ ਐਡਮਿਨਿਸਟ੍ਰੇਸ਼ਨ ਵੀ ਕਿਤੇ ਨਾ ਕਿਤੇ ਉਸ ਪੈਸੇ ਤੋਂ ਲਾਲਚ ਤੋਂ ਲਿਬੜੀ ਹੋਈ ਹੈ ਸੋ ਪੋਲਿਟিক্যাল ਵਿਲ ਪਲਸ ਪੰਜਾਬ ਦੇ ਲੋਕਾਂ ਨੂੰ ਫੈਸਲਾ ਕਰਨਾ ਪਊਗਾ ਵੀ ਇਮਾਨਦਾਰੀ ਨੂੰ ਸਾਹਮਣੇ ਰੱਖ ਕੇ ਵੋਟਾਂ ਪਾਣ ਅੱਖਾਂ ਮੀਚ ਕੇ ਵੋਟਾਂ ਨਾ ਪਾਣ ਵੀ ਕੋਈ ਨਹੀਂ ਜੀ ਆ ਤਾਂ ਸਾਡੀ ਬਰਾਦਰੀ ਦਾ ਜੀ ਆ ਤਾਂ ਆਪਣਾ ਭਾਈ ਹੈ ਜੀ ਆ ਫਿਰ ਮੇਰੇ ਕੰਮ ਆਇਆ ਸੀਗਾ ਅੱਜ ਪੰਜਾਬ ਦਾ ਮਸਲਾ ਹੈ ਪੰਜਾਬ ਦੀ ਜਵਾਨੀ ਨੂੰ ਇੱਕ ਨਜ਼ਰ ਲੱਗੀ ਹੋਈ ਹੈ ਇਹੋ ਦੇ ਵਿੱਚ ਮੈਂ ਸਮਝਦਾ ਇੱਕ ਕਰੜੇ ਫੈਸਲੇ ਲੈਣ ਦੀ ਲੋੜ ਹੈ ਤੇ ਨਾਲ ਹੀ ਇੱਕ ਸਟਰੋਂਗ ਲੀਡਰ ਇਮਾਨਦਾਰ ਲੀਡਰ ਦੀ ਲੋੜ ਹੈ ਜਿਹੜਾ ਇਹਨਾਂ ਗੱਲਾਂ ਤੇ ਨੱਥ ਪਾ ਸਕੇ। ਜੀ ਜਕਰੋ ਲਾਸਟ ਸਵਾਲ ਸੁੰਦਰ ਸ਼ਾਮ ਅਰੋੜਾ ਕਿਉਂ ਕਿ ਕਿਸੇ ਲਾਲਚ ਦੇ ਕਰਕੇ ਵਾਪਸ ਕਰ ਵਾਪਸੀ ਉਹਨਾਂ ਨੇ ਕਰ ਲਈ ਹੋਈ। ਸੇ ਕੋ ਉਹਨਾਂ ਦਾ ਆਪ ਦਾ ਮੁੱਦਾ ਹੈ ਉਹਨਾਂ ਦੇ ਵਾਪਸ ਜਾਣ ਤੋਂ ਪਹਿਲਾਂ ਮੇਰੀ ਉਹਨਾਂ ਨਾਲ ਗੱਲ ਨਹੀਂ ਹੋਈ ਬਟ ਹੋ ਸਕਦਾ ਹੈ ਸ਼ਾਇਦ ਸਿਸਟਮ 'ਚ ਐਡਜਸਟ ਨਹੀਂ ਹੋ ਸਕੇ ਉਹਨੇ ਬਟ ਮੈਂ ਨਹੀਂ ਸਮਝਦਾ ਲਾਲਚ ਲੋਜ ਤੋਂ ਬਹੁਤ ਪਰੇ ਹੈ ਸਰ। ਉਹ ਲਾਲਚ ਵਾਲੀ ਗੱਲ ਉੱਥੇ ਹੈ ਨਹੀਂ ਕੋਈ ਮੈਂ ਸਮਝਦਾ ਲਾਲਚ ਕਿਉਂਕਿ ਉਹਨਾਂ ਦੇ ਉੱਤੇ ਵਾਹਿਗੁਰੂ ਦੀ ਬੜੀ ਮਿਹਰ ਹੈ ਤੇ ਲਾਲਚ ਵਾਲੇ ਪੱਖੋਂ ਤਾਂ ਪਾਸੇ ਹੈ। ਤਾਂ ਕਿ ਇਸ ਕਿਸ ਸਿਸਟਮ 'ਚ ਸ਼ਾਇਦ ਐਡਜਸਟ ਨਹੀਂ ਹੋ ਸਕੇ ਤਾਂ ਮੇਰੀ ਨਾਲ ਗੱਲ ਨਹੀਂ ਹੋਈ ਜਾਣ ਤੋਂ ਪਹਿਲਾਂ ਵੀ ਉਹਨਾਂ ਨੇ ਕੋਈ ਮੇਰੇ ਨਾਲ ਸੰਪਰਕ ਨਹੀਂ ਕੀਤਾ। ਕੋਈ ਗੱਲ ਇਹ ਆ ਵੀ ਪੁਰਾਣੇ ਦੌਰ ਨੂੰ ਲੋਕ ਭੁੱਲ ਗਏ। ਜਰੂਰ ਸਰਦਾਰ ਬਿਆਨ ਸਿੰਘ ਜੀ ਜਾਗਦੇ ਸੀ ਤੇ ਲੋਕੀ ਸੌਂਦੇ ਸੀ। 5 ਵਜੇ ਤੋਂ ਬਾਅਦ ਕੋਈ ਮਾਂ ਆਪਣੀ ਬੇਟੀ ਆਪਣੇ ਪਤੀ ਆਪਣੇ ਬੇਟੇ ਨੂੰ ਇਹ ਕਹਿੰਦੀ ਸੀ 5 ਵਜੇ ਘਰ ਪਹੁੰਚ ਜਾ ਪਤਾ ਨਹੀਂ ਕਿਹੜਾ ਗੋਲਿਆਂ ਦਾ ਨਿਸ਼ਾਨਾ ਬਣ ਜੂ ਉਹ ਦੌਰਾਂ ਨੂੰ ਭੁੱਲ ਗਏ ਲੋਕ ਇਹ ਉਹਨਾਂ ਦੀ ਦਿੱਤੀ ਹੋਈ ਅਮਨ ਸ਼ਾਂਤੀ ਹੈ ਪਰ ਕੀ ਅਸੀਂ ਪੰਜਾਬ ਦੀ ਉਹਨਾਂ ਦੀ ਦਿੱਤੀ ਹੋਈ ਅਮਨ ਸ਼ਾਂਤੀ ਨੂੰ ਪੂਰੀ ਰੱਖਿਆ ਕਰ पाए ਉਹਨਾਂ ਦੇ ਉਸੂਲਾਂ ਤੇ ਚੱਲ ਪਾਏ ਜਿਹੜੋ ਉਹਨਾਂ ਦੇ ਬਾਰੇ ਮਾਰੇ ਕਮੈਂਟਸਾਂ ਦਾ ਪ੍ਰਯੋਗ ਕੀਤਾ ਜਾਂਦਾ ਹੈ ਸ਼ਰਧਾਂਜਲੀ ਦੇਣ ਤਾਂ ਸਾਰੇ ਆਉਂਦੇ ਨੇ ਕਿ ਮੂੰਹ ਤੋੜ ਉਹਨਾਂ ਦਾ ਜਵਾਬ ਦਿੱਤਾ ਜਾਂਦਾ ਹੈ ਕਿ ਪੰਜਾਬ ਦੇ ਵਿੱਚ 36000 ਬੇਗੁਨਾਹਾਂ ਦਾ ਕਤਲੇਆਮ ਹੋਇਆ 19000 ਹਿੰਦੂ ਭਰਾਵਾਂ ਦਾ ਕਤਲੇਆਮ ਹੋਇਆ 1947 ਅਸੀਂ ਦੇਖੀ 1947 ਉਹਨਾਂ ਨੇ ਲੋਕਾਂ ਨੇ ਦੇਖੀ ਜਿਹੜੇ ਇੱਥੋਂ ਚਲੇ ਗਏ ਤਾਂ ਮੈਂ ਇੱਕੋ ਗੱਲ ਸ਼ਰਧਾਂਜਲੀ ਦੇਣੀ ਚਾਹਾਂਗਾ ਉਹਨਾਂ ਨੂੰ ਔਰ ਇਹ ਕਹਾਂਗਾ ਕਿ ਸ਼ਰਧਾਂਜਲੀ ਦੇਣਾ ਚਾਹਾਂਗਾ ਜਿਹੜੀ ਉਹਨਾਂ ਦੀ ਦਿੱਤੀ ਹੋਈ ਅਮਨ ਸ਼ਾਂਤੀ ਹੈ ਉਹ ਅਮਨ ਸ਼ਾਂਤੀ ਲਈ ਐਮਐਸ ਬਿਟਾ ਵਚਨ ਬੰਦ ਹੈ ਨਾ ਕੁਰਸੀ ਨਾ ਥਾਤਾ ਨਾ ਵੋਟ ਨਾ ਇਲੈਕਸ਼ਨ ਉਹਨਾਂ ਦੀ ਦਿੱਤੀ ਹੋਈ ਸ਼ਾਂਤੀ ਲਈ ਵਚਣਬੰਦ ਸੀ ਵਚਣਬੰਦ ਹਾਂ ਔਰ ਬੋਨਸ ਦੀ ਬੰਬਾਣਾ ਬਚੀ ਹੋਈ ਜ਼ਿੰਦਗੀ ਵਚਣਬੰਦ ਰਹਾਂਗੇ ਇਹ ਜਿਹੜੇ ਰੋਜ਼ ਉੱਠ ਕੇ ਕਹਿੰਦੇ ਫਲਾਣੇ ਨੂੰ ਛੱਡ ਦਿਓ ਫਲਾਣੇ ਨੂੰ ਛੱਡ ਦਿਓ ਇਹਨਾਂ ਨੂੰ ਮੈਂ ਦੱਸ ਦੇਣਾ ਚਾਹੁੰਦਾ ਜੇ ਅੱਜ ਦਾ ਭਾਰਤ ਹੈ ਜਿਨ੍ਹਾਂ ਨੇ ਮਾੜਾ ਕਰਮ ਕੀਤਾ ਉਹਨਾਂ ਨੂੰ ਸਜ਼ਾ ਮਿਲ ਗਿਆ ਹਮ ਸਭ ਤੋਂ ਜੋ ਵਿਦਾਈ ਹੋਈ ਹੈ ਉਹ ਵਾਸਤਵ ਵਿੱਚ ਬਹੁਤ ਹੀ ਦਰਦਨਾਕ ਥੀ ਹਮ ਸਭ ਲੋਗ ਹਰ ਵਾਰ ਉਹਨਾਂ ਕੋ ਸ਼ਰਧਾਂਜਲੀ ਦਿੰਦੇ ਹਨ और उनसे भी प्रार्थना करते हैं और प्रभु से प्रार्थना करते हैं कि देश में अमन चैन शांति बनी रहे सब लोग मिल कर के चलें सब लोग मिल कर के देश के विकास में सहयोगी बने वास्तव में उनका ये बलिदान हम सबको शिक्षा देता है कि वास्तव में हम सब लोग मिल कर के चलें तो देश का ज़्यादा अच्छा विकास कर पाएंगे सर आज आप दरबार साहब जा रहे हो अमृतसर जा रहे हो कोई खास वजह वहाँ जाने की अमृतसर आज जा रहे हो हाँ आज मेरा जाने का पिछली बार भी जाने का तय हुआ लेकिन उस दिन बारिश अधिक होने के कारण से जा नहीं पाया आज फिर मैं जा रहा हूँ क्योंकि हम सब ऐसे स्थानों से ही एक तरह से बिजली का जो समझ जुड़ता है अच्छे काम करने का तो वहाँ माथा टेकने के बाद यही कामना करेंगे कि हम अच्छी प्रकार से एक जनसेवक की तरह से जनता का काम कर सकें ਦੇਖੋ ਸਰਦਾਰ ਬੇਨ ਸਿੰਘ ਜੀ ਨੂੰ ਸੱਚੀ ਸ਼ਰਧਾਂਜਲੀ ਉਹ ਹੀ ਹੋਊਗੀ ਅੱਜ ਦੇ ਦਿਨ ਸਾਰਾ ਪੰਜਾਬ ਕਿਉਂਕਿ ਉਹਨਾਂ ਨੇ ਸ਼ਹਾਦਤ ਕਿਸੇ ਇਕੱਲੇ ਆਪਣੇ ਪਰਿਵਾਰ ਵਾਸਤੇ ਜਾਂ ਕਿਸੇ ਇੱਕ ਰਾਜਨੀਤਿਕ ਦਲ ਵਾਸਤੇ ਨਹੀਂ ਪੂਰੇ ਪੰਜਾਬ ਦੇ ਅੰਦਰ ਅਮਨ ਸ਼ਾਂਤੀ ਨੂੰ ਬਹਾਲ ਕਰਨ ਵਾਸਤੇ ਉਹਨਾਂ ਨੇ ਆਪਣੀ ਸ਼ਹਾਦਤ ਦਿੱਤੀ ਸੀ ਪਰ ਅੱਜ ਦੇ ਜਿਸ ਤਰ੍ਹਾਂ ਹਾਲਾਤ ਲੱਗਦੇ ਐ ਮੈਂ ਸਮਝਦਾ ਅੱਜ ਉਹਨਾਂ ਦੀ ਸ਼ਹਾਦਤ ਉਹ ਇੱਕ ਬਹੁਤ ਵੱਡਾ ਸਨੇਹਾ ਜੇ ਰਾਜਨੀਤਿਕ ਲੀਡਰ ਸਾਹਿਬਾਨ ਤੇ ਪੰਜਾਬ ਦੀ ਜਨਤਾ ਗੌਰ ਕਰੇ ਤੇ ਇੱਕ ਬਹੁਤ ਵੱਡਾ ਅੱਜ ਉਸ ਗੱਲ ਨੂੰ ਰੀਨਿਊ ਕਰਨ ਦਾ ਉਸ ਅਹਿਦ ਨੂੰ ਜਿਹਨੂੰ ਲੈ ਕੇ ਉਹਨਾਂ ਨੇ ਆਪਣੀ ਕੁਰਬਾਨੀ ਦਿੱਤੀ ਸੀ ਕਿਉਂਕਿ ਉਸ ਕਿਸਮ ਦੇ ਹਾਲਾਤ ਫੇਰ ਪੰਜਾਬ ਦੇ ਅੰਦਰ ਬਣਦੇ ਜਾ ਰਹੇ ਐ ਜਦੋਂ ਸਰਕਾਰ ਜਾ ਕੇ ਸੁਪਰੀਮ ਕੋਰਟ ਦੇ ਵਿੱਚ ਆ ਕਹਿ ਰਹੀ ਐ ਵੀ ਪੰਜਾਬ ਦੇ ਅੰਦਰ ਫੇਰ ਅਤਿਨਕਵਾਦ ਸਿਰ ਚੱਕ ਰਿਹਾ ਤੇ ਲਾਅ ਐਂਡ ਆਰਡਰ ਜਦੋਂ ਖਤਮ ਹੋਣ ਦੀ ਇਕ ਆਗਾਰ ਤੇ ਆਇਆ ਖੜਾ ਜੇ ਪੰਜਾਬ ਦੇ ਅੰਦਰ ਤੇ ਮੈਂ ਸਮਝਦਾ ਸਾਡੇ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਐ ਵੀ ਉਹਨਾਂ ਦੀ ਸ਼ਹਾਦਤ ਵਿਰਥ ਨਾ ਜਾਵੇ ਤੇ ਉਹਨੂੰ ਆਪਾਂ ਮੱਦੇਨਜ਼ਰ ਰੱਖ ਕੇ ਜਿਹੜੀਆਂ ਅੱਜ ਸਮਾਜ ਦੇ ਅੰਦਰ ਜਾਂ ਰਾਜਨੀਤਿਕ ਸੋਚ ਦੇ ਅੰਦਰ ਕਿਤੇ ਕਮੀਆਂ ਐ ਉਸ ਖਲਾ ਨੂੰ ਦੇਖਦੇ ਹੋਏ ਉਸ ਕਿਸਮ ਦੇ ਫੈਸਲੇ ਲਈਏ ਵੀ ਪੰਜਾਬ ਦੀ ਭਾਈਚਾਰਕ ਸਾਂਝ ਬਣੀ ਰਵੇ ਤੇ ਉਹਦੇ ਉੱਤੇ ਪਹਿਰਾ ਦੇਣ ਦੀ ਜ਼ਿੰਮੇਵਾਰੀ ਸਾਡੇ ਸਾਰਿਆਂ ਦੀ ਹੈ ਜਕਰਤ ਸਾਹਿਬ ਕੰਗਨਾਰਨੋਦ ਦੇ ਬਿਆਨ ਨੂੰ ਕਿਵੇਂ ਦੇਖਦੇ ਹੋ ਕਾਫੀ ਜ਼ਿਆਦਾ ਉਸ ਨੂੰ ਲੈ ਕੇ ਜਿਹੜਾ ਹੈ ਪੋਲਿਟਿਕਸ ਦੀ ਬਾਤ ਹੋਈ ਹੈ ਵੀ ਬਾਤ ਕਾਫੀ ਹੋ ਰਹੀ ਹੈ ਉਸ ਗੱਲ ਨੂੰ ਮੈਂ ਸਮਝਦਾ ਜਿੰਨਾ ਜ਼ਿਆਦਾ ਤੂਲ ਦਿਓਗੇ ਉਨਾ ਹੀ ਜ਼ਿਆਦਾ ਉਸ ਦਾ ਕੋਈ ਜਿਉਂ ਉਹਨਾਂ ਨੇ ਕਿਹਾ ਤਾਂ ਬੀਜੇਪੀ ਪਾਰਟੀ ਨੇ ਉਹਦਾ ਲੈ ਕੇ ਨੋਟਿਸ ਕਰਕੇ ਉਹਨਾਂ ਨੂੰ ਬੰਦ ਕਰਤਾ ਬਿਨਾ ਮਤਲਬ ਦਾ ਉਹਨੂੰ ਹੁਣ ਤੂਲ ਦੇ ਕੇ ਉਹਦੀ ਮਹੱਤਤਾ ਵਧਾਉਣ ਵਾਲੀ ਗੱਲ ਹੈ ਮੈਂ ਸਮਝਦਾ ਵੀ ਕਿਸੇ ਇੱਕ ਵਿਅਕਤੀ ਵਿਸ਼ੇਸ਼ ਨਾਲ ਪੂਰੇ ਮੈਂ ਵੀ ਇਸ ਗੱਲ ਨਾਲ ਸਹਿਮਤ ਹਾਂ ਵੀ ਕਿਸੇ ਦਾ ਰਾਜਨੀਤਿਕ ਵਿਰੋਧ ਹੋ ਸਕਦਾ ਪਰ ਤੁਸੀਂ ਪੂਰੇ ਇੱਕ ਜਮਾਤ ਨੂੰ ਇੱਕ ਜਿਹੜਾ ਸਾਡਾ ਗੁਰੂ ਮਹਾਰਾਜ ਨੇ ਕਿਹਾ ਹੈ ਬ੍ਰ ਉੱਤਮ ਖੇਤੀ ਉਸ ਖੇਤੀ ਨਾਲ ਜੁੜੇ ਇੱਕ ਪੂਰੇ ਖਿੱਤੇ ਨੂੰ ਤੁਸੀਂ ਇਸ ਕਿਸਮ ਦੇ ਸ਼ਬਦ استعمال ਕਰੋ ਕਿਸੇ ਨੂੰ ਸ਼ੁਭਾ ਨਹੀਂ ਦਿੰਦਾ ਤੇ ਖਾਸ ਤੌਰ ਤੇ ਕਿਸੇ ਵੀ ਰਾਜਨੀਤਿਕ ਲੀਡਰ ਸੋ ਕਾਲਡ ਲੀਡਰ ਨੂੰ ਤਾਂ ਤਾਂ ਗੱਲ ਜਮਾ ਸ਼ੁਭਾ ਨਹੀਂ ਦਿੰਦੀ ਅ ਅਮਰਜੈਂਸੀ ਫਿਲਮ ਨੂੰ ਲੈ ਕੇ ਵੀ ਦੇਖੋ 나 ਮੈਂ ਫਿਲਮ ਦੇਖੀ ਨਾ ਕੋਈ ਅਮਰਜੈਂਸੀ ਦਾ ਇਸ ਮਸਲੇ ਨਾਲ ਇਹ ਤਾਂ ਅਜੇ اٹਕਲਾਂ ਹੀ ਹੈ ਨਾ ਤਾਂ ਮੈਂ ਟ੍ਰੇਲਰ ਦੇਖਿਆ ਨਾ ਫਿਲਮ ਤਾਂ ਅਜੇ ਸ਼ਾਇਦ ਰਿਲੀਜ਼ ਹੋਈ ਨਹੀਂ ਆਊਗਾ ਤੋ ਦੇਖਾਂਗੇ ਪਰ ਅੱਜ ਦੇ ਦਿਨ ਜਿਹੜੀ ਅਮਰਜੈਂਸੀ ਮੈਂ ਸਮਝਦਾ ਵੀ ਅਮਰਜੈਂਸੀ ਵਾਲੀ ਯੂ ਆਰ ਐਟ ਅ ਪ੍ਰੀ ਅਮਰਜੈਂਸੀ ਲੈਵਲ ਇੱਥੇ ਪੰਜਾਬ ਦੇ ਅੰਦਰ ਉਹ ਜਿਹੇ ਹਾਲਾਤ ਬਣੇ ਖੜੇ ਐ ਵੀ ਫੇਰ ਕਿਸਮ ਦੇ ਉਹ ਕਾਲੇ ਬੱਦਲ ਜਿਹੜੇ ਉਹਨਾਂ ਨੂੰ ਕਿਹੜਾ ਛਡਾਉਣ ਵਾਸਤੇ ਸਰਦਾਰ ਬੇਨ ਸਿੰਘ ਜੀ ਨੇ ਕੁਰਬਾਨੀ ਦਿੱਤੀ ਸੀ ਉਹ ਦੁਬਾਰਾ ਘੁੱਟਣ ਲੱਗੇ ਐ ਅੱਜ ਪੰਜਾਬ ਦੇ ਉੱਤੇ ਉਸ ਹਨੇਰੇ ਚ ਬਚੀ ਸੁਖਵੀਰ ਬਾਦਲ ਸਾਹਿਬ ਨੂੰ ਤਨਖਾਹਿਆ ਘਰਾੜ ਦੇ ਦਿੱਤਾ ਗਿਆ ਦੇਖੋ ਅੱਜ ਮੈਂ ਜੋ ਕੁਝ ਵੀ ਕਹੂੰਗਾ ਉਹ ਰਾਜਨੀਤਿਕ ਕੰਟੈਕਸਟ ਦੇਖਿਆ ਜਾਊਗਾ ਵੀ ਭਾਜੀਪੀ ਦੇ ਪ੍ਰਧਾਨ ਤੇ ਸੁਨੀਲ ਕਹ ਰਿਹਾ ਹੈ ਕਹਿਣ ਨੂੰ ਤਾਂ ਮੇਰੇ ਕੋਲ ਬਹੁਤ ਕੁਝ ਹੈ ਕਿਉਂਕਿ ਮੈਂ ਇੱਕ ਪੰਜਾਬੀ ਹੋਂਦ ਕੋਸ਼ਿਸ਼ ਰਾਜਨੀਤਿਕ ਦਲ 'ਚ ਮੈਂ ਕਿਸੇ ਵੀ ਦਲ 'ਚ ਹੋਂਦ ਨਾ ਆਂ ਪਰ ਮੈਂ ਪੰਜਾਬੀ ਪਹਿਲੇ ਆਂ ਕਹਿਣ ਨੂੰ ਤਾਂ ਬਹੁਤ ਕੁਝ ਹੈ ਪਰ ਮੈਂ ਸਮਝਦਾ ਵੀ ਅੱਜ ਦੇ ਦਿਨ ਤਾਂ ਆਪਾਂ ਦੇਖੀਏ ਵੀ ਅਕਾਲ ਤਖਸਾਲ ਦੇ ਜਿਹੜੇ ਜਥੇਦਾਰ ਸਾਹਿਬਾਨ ਹੈ ਕਿ ਇਸ ਗੱਲ ਨੂੰ ਅੱਗੇ ਕਿਸ ਤਰ੍ਹਾਂ ਸੰਭਾਲਦੇ ਆ ਕਿਸ ਤਰ੍ਹਾਂ ਦੇਖ ਕੇ ਇਹਦਾ ਕੋਈ ਨਿਚੋੜ ਕੱਢ ਦੇ ਤਾਂਕਿ ਪੰਜਾਬ ਦੇ ਲੋਕਾਂ ਦੇ ਤੇ ਖਾਸ ਤੌਰ ਤੇ ਪੰਥ ਦੇ ਅੰਦਰ ਜਿਸ ਕਿਸਮ ਦੀ ਇੱਕ ਉਤਸੁਕਤਾ ਤੇ ਇੱਕ ਕਹਿੰਦੇ ਨਾ ਐਂਗਜ਼ਾਇਟੀ ਜਿਹੜੀ ਬਣੀ ਹੋਈ ਹੈ ਉਹਨੂੰ ਕਿਸ ਤਰ੍ਹਾਂ ਮਲਮ ਲਾਂਦੇ ਐ ਉਹ ਦੇਖਦੇ ਆ ਉਹਦੇ ਬਾਅਦ ਕੋਈ ਗੱਲ ਕਰਾਂਗੇ ਬਟ ਆਈ ਥਿੰਕ ਇਸ ਗੱਲ ਨੂੰ ਅੱਜ ਮੈਂ ਜਿਸ ਅਹੁਦੇ ਤੇ ਬੈਠਾ ਉਹਦਾ ਕੁਝ ਵੀ ਕਹਿਣਾ ਉਹਨੂੰ ਮੋੜ ਤੋਂ ਰੋੜ ਕੇ ਪੇਸ਼ ਕੀਤਾ ਜਾ ਸਕਦਾ ਇਸ ਕਰਕੇ ਮੇਰੇ ਮੰਨ ਦੀ ਜਿਹੜੀ ਭਾਵਨਾ ਮੈਂ ਫਾਰ ਦਾ ਟਾਈਮਿੰਗ ਮੈਂ ਉਹਦੇ ਤੇ ਪੁਲਿਸ ਸਟਾਪ ਲਾ ਕੇ ਕਿਤੇ ਮੈਂ ਕੋਈ ਜੀ ਗੱਲ ਕਹਿ ਰਿਹਾ ਜਿਹਦੇ ਨਾਲ ਮਸਲਾ ਸੁਲਝ ਜਾਉਦਾ ਹੈ ਉਹ ਰੋਲ ਜੇ ਇਸ ਕਰਕੇ ਮੈਂ ਇਹਦੇ ਤੋਂ ਮਾਫੀ ਚਾਹੁੰਦਾ ਜਫਰ ਸਾਹਿਬ ਥੈਂਕ ਯੂ ਸਰ ਥੀਨੀ ਮੁੱਖ ਮੰਤਰੀ ਦੇ ਵੱਲੋਂ ਨਸ਼ੇ ਨੂੰ ਰੋਕਣ ਦੇ ਲਈ ਇੱਕ WhatsApp ਨੰਬਰ ਤੱਕ ਜਾਰੀ ਕੀਤਾ ਗਿਆ ਕਿ ਸਪੈਸ਼ਲੀ ਇੱਕ ਟੀਮ ਦਾ ਗਠਨ ਕੀਤਾ ਦੇਖੋ ਨੰਬਰ ਤਾਂ ਬਹੁਤ ਸਾਰੇ ਇਸ਼ੂ ਹੋਏ ਜੀ ਨੰਬਰ ਤਾਂ ਸੀ ਕਿ ਸਰਕਾਰ ਘਰੇ ਆ ਕੇ ਤੁਹਾਡੇ ਕੰਮ ਕਰੂਗੀ ਕਦੇ ਕਹਿੰਦੇ ਸੀ ਸਰਕਾਰ ਤੁਹਾਡੇ ਦੁਆਰਾ ਹੀ ਖੜੀ ਹੈ ਵੀ ਤੁਹਾਡੇ ਘਰੇ ਆਗੇ ਉਹ ਨੰਬਰਾਂ ਤੇ ਕਿੰਨੇ ਕਿ ਮਸਲੇ ਹੱਲ ਹੋਏ ਕਿ ਨਹੀਂ ਹੋਏ ਆ ਜਿਹੜਾ ਮਸਲਾ ਹੈ ਇਹਨਾਂ ਨੇ ਕਦੇ ਜਾ ਕੇ ਅਰਦਾਸ ਕਰਵਾਈ ਹਰਮੰਦਰ ਸਾਹਿਬ ਗਏ 25000 ਬੱਚਿਆਂ ਨੂੰ ਲਿਆ ਕੇ ਉਥੇ ਧੁੱਪੇ ਬਿਠਾਤਾ ਤੇ ਇਸ ਤਰ੍ਹਾਂ ਨਹੀਂ ਸਰਕਾਰ ਆਪਣੀ ਜ਼ਿੰਮੇਵਾਰੀ ਸਮਝੇ ਕੇਂਦਰ ਸਰਕਾਰ ਪੂਰੀ ਤਰ੍ਹਾਂ ਮੁਸਤੈਦ ਇਸ ਗੱਲ ਤੇ ਹਰੇਕ ਪੱਖੋਂ ਕੋਆਪਰੇਟ ਕਰਨ ਨੂੰ ਤਿਆਰ ਹੈ ਪਰ ਪੋਲਿਟੀਕਲ ਵਿਲ ਜਿਹੜੀ ਹੈ ਉਹ ਜ਼ਰੂਰਤ ਹੈ ਤੇ ਉਹਦੇ ਨਾਲ ਸਭ ਤੋਂ ਵੱਡੀ ਗੱਲ ਹੈ ਕਿਉਂਕਿ ਇਸ ਧੰਦੇ ਦੇ ਅੰਦਰ ਪੈਸਾ ਬਹੁਤ ਹੈ ਤੇ ਜਿਸ ਕਿਸਮ ਦੇ ਰਾਜਨੀਤਿਕ ਕਿਰਦਾਰ ਦਾ ਸਾਹਮਣੇ ਆ ਰਿਹਾ ਹੈ ਕੱਲੇ ਮੈਂ ਕਹ ਰਿਹਾ ਆਪਣੇ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰਦਾ ਬਾਕੀ ਸਾਰਿਆਂ ਕੰਨੀ ਝਾਕ ਕੇ ਦੇਖ ਲੋ ਸਾਰੇ ਦੇ ਸਾਰੇ ਲੀਡਰ ਕਿਸੇ ਨਾ ਕਿਸੇ ਕਰਪਸ਼ਨ ਦੇ ਮੁੱਦੇ ਕਿਸੇ ਦੇ ਘਰੇ ਪੈਸੇ ਮਿਲ ਜੰਦੇ ਆ ਕਿਸੇ ਦੇ ਪਰਿਸ਼ਧਾਰਾਂ ਕੋਲ ਮਿਲ ਜੰਦੇ ਆ ਇਹਦੇ ਪੈਸੇ ਵਾਲਾ ਜਿਹੜਾ ਉਹ ਕਰਪਸ਼ਨ ਦੇ ਮੁੱਦੇ 'ਚ ਹੋ ਸਕਦਾ ਹੈ ਐਡਮਿਨਿਸਟ੍ਰੇਸ਼ਨ ਵੀ ਕਿਤੇ ਨਾ ਕਿਤੇ ਉਸ ਪੈਸੇ ਤੋਂ ਲਾਲਚ ਤੋਂ ਲਿਬੜੀ ਹੋਈ ਹੈ ਸੋ ਪੋਲਿਟੀਕਲ 威尔 ਪਲੱਸ ਪੰਜਾਬ ਦੇ ਲੋਕਾਂ ਨੂੰ ਫੈਸਲਾ ਕਰਨਾ ਪਊਗਾ ਵੀ ਇਮਾਨਦਾਰੀ ਨੂੰ ਸਾਹਮਣੇ ਰੱਖ ਕੇ ਵੋਟਾਂ ਪਾਣ ਅੱਖਾਂ ਮੀਚ ਕੇ ਬੋਟਾ ਨਾ ਪਾਣ ਵੀ ਕੋਈ ਨਹੀਂ ਜੀ ਆ ਤਾਂ ਸਾਡੀ ਬਰਾਦਰੀ ਦਾ ਹੈ ਜੀ ਆ ਤਾਂ ਆਪਣਾ ਭਾਈ ਹੈ ਜੀ ਆ ਮੇਰਾ ਮੇਰੇ ਕੰਮ ਆਇਆ ਸੀਗਾ ਅੱਜ ਪੰਜਾਬ ਦਾ ਮਸਲਾ ਹੈ ਪੰਜਾਬ ਦੀ ਜਵਾਨੀ ਨੂੰ ਇੱਕ ਨਜ਼ਰ ਲੱਗੀ ਹੋਈ ਹੈ ਤੇ ਉਹਦੇ ਵਿੱਚ ਮੈਂ ਸਮਝਦਾ ਇੱਕ ਕੜੇ ਫੈਸਲੇ ਲੈਣ ਦੀ ਲੋੜ ਹੈ ਤੇ ਨਾਲ ਹੀ ਇੱਕ ਸਟਰੋਂਗ ਲੀਡਰ ਇਮਾਨਦਾਰ ਲੀਡਰ ਦੀ ਲੋੜ ਹੈ ਜਿਹੜਾ ਇਹਨਾਂ ਗੱਲਾਂ ਤੇ ਨੱਥ ਪਾ ਸਕੇ ਜੀ ਤਾਂ ਲਾਸਟ ਸਵਾਲ ਸੁੰਦਰ ਸ਼ਾਮ ਅਰੋੜਾ ਕਿਉਂ ਕੀ ਕਿਸੇ ਲਾਲਚ ਦੇ ਕਰਕੇ ਵਾਪਸ ਕਰ ਵਾਪਸੀ ਉਹਨਾਂ ਨੇ ਕਰ ਲਈ ਹੋਈ ਹੈ ਕੋ ਉਹਨਾਂ ਦਾ ਆਪ ਦਾ ਮੁੱਦਾ ਉਹਨਾਂ ਦੇ ਵਾਪਸ ਜਾਣ ਤੋਂ ਪਹਿਲਾਂ ਮੇਰੀ ਉਹਨਾਂ ਨਾਲ ਗੱਲ ਨਹੀਂ ਹੋਈ ਬਟ ਹੋ ਸਕਦਾ ਹੈ ਸ਼ਾਇਦ ਸਿਸਟਮ 'ਚ ਐਡਜਸਟ ਨਹੀਂ ਹੋ ਸਕੇ ਉਹਨੇ ਬਟ ਮੈਂ ਨਹੀਂ ਸਮਝਦਾ ਲਾਲਚ ਲੋਜ ਤੋਂ ਬਹੁਤ ਪਰੇ ਹੈ ਸਰ ਉਹ ਲਾਲਚ ਵਾਲੀ ਗੱਲ ਉੱਥੇ ਹੈ ਨਹੀਂ ਕੋਈ ਮੈਂ ਸਮਝਦਾ ਲਾਲਚ ਕਿਉਂਕਿ ਉਹਨਾਂ ਦੇ ਉੱਤੇ ਵਾਹਿਗੁਰੂ ਦੀ ਬੜੀ ਮਿਹਰ ਹੈ ਤੇ ਲਾਲਚ ਵਾਲੇ ਪੱਖੋਂ ਤੋਂ ਪਾਸੇ ਹੈ ਪਤਾ ਨਹੀਂ ਕਿਸ ਕਿਸ ਸਿਸਟਮ 'ਚ ਸ਼ਾਇਦ ਐਡਜਸਟ ਨਹੀਂ ਹੋ ਸਕੇ ਤੇ ਮੇਰੀ ਉਹਨਾਂ ਨਾਲ ਗੱਲ ਨਹੀਂ ਹੋਈ ਜਾਣ ਤੋਂ ਪਹਿਲਾਂ ਵੀ ਉਹਨਾਂ ਨੇ ਕੋਈ ਮੇਰੇ ਨਾਲ ਸੰਪਰਕ ਨਹੀਂ ਕੀਤਾ ਕੋਈ ਗੱਲ ਹੈ ਵੀ ਪੁਰਾਣੇ ਦੌਰ ਨੂੰ ਲੋਕ ਭੁੱਲ ਗਏ ਜਰੋ ਸਰਦਾਰ ਬਿਆਨ ਸਿੰਘ ਜੀ ਜਾਗਦੇ ਸੀ ਤੇ ਲੋਕੀ ਸੌਂਦੇ ਸੀ 5 ਵਜੇ ਤੋਂ ਬਾਅਦ ਕੋਈ ਮਾਂ ਆਪਣੀ ਬੇਟੀ ਆਪਣੇ ਪਤੀ ਆਪਣੇ ਬੇਟੇ ਨੂੰ ਇਹ ਕਹਿੰਦੀ ਸੀ 5 ਵਜੇ ਘਰ ਪਹੁੰਚ ਜਾ ਪਤਾ ਨਹੀਂ ਕਿਹੜਾ ਗੋਲਿਆਂ ਦਾ ਨਿਸ਼ਾਨਾ ਬਣ ਜੂ ਉਹ ਦੌਰਾਂ ਨੂੰ ਭੁੱਲ ਗਏ ਲੋਕ ਇਹ ਉਹਨਾਂ ਦੀ ਦਿੱਤੀ ਹੋਈ ਅਮਨ ਸ਼ਾਂਤੀ ਹੈ ਪਰ ਕੀ ਅਸੀਂ ਪੰਜਾਬ ਦੀ ਉਹਨਾਂ ਦੀ ਦਿੱਤੀ ਹੋਈ ਅਮਨ ਸ਼ਾਂਤੀ ਨੂੰ ਪੂਰੀ ਰੱਖਿਆ ਕਰ पाए ਉਹਨਾਂ ਦੇ ਊਸੂਲਾਂ ਤੇ ਚੱਲ ਪਾਏ ਜਦੋਂ ਉਹਨਾਂ ਦੇ ਬਾਰੇ ਮਾਰੇ ਕਮੈਂਟਸ ਦਾ ਪ੍ਰਯੋਗ ਕੀਤਾ ਜਾਂਦਾ ਹੈ ਸ਼ਰਧਾਂਜਲੀ ਦੇਣ ਤਾਂ ਸਾਰੇ ਆਉਂਦੇ ਨੇ ਕਿ ਮੂੰਹ ਤੋੜ ਉਹਨਾਂ ਦਾ ਜਵਾਬ ਦਿੱਤਾ ਜਾਂਦਾ ਹੈ ਕਿ ਪੰਜਾਬ ਦੇ ਵਿੱਚ 36000 ਬੇਗੁਨਾਹਾਂ ਦਾ ਕਤਲੇਆਮ ਹੋਇਆ 19000 ਹਿੰਦੂ ਭਰਾਵਾਂ ਦਾ ਕਤਲੇਆਮ ਹੋਇਆ 1947 ਅਸੀਂ ਦੇਖੀ 1947 ਉਹਨਾਂ ਨੇ ਲੋਕਾਂ ਨੇ ਦੇਖੀ ਜਿਹੜੇ ਇੱਥੋਂ ਚਲੇ ਗਏ ਤਾਂ ਮੈਂ ਇੱਕੋ ਗੱਲ ਸ਼ਰਧਾਂਜਲੀ ਦੇਣੀ ਚਾਹਾਂਗਾ ਉਹਨਾਂ ਨੂੰ ਔਰ ਇਹ ਕਹਾਂਗਾ ਕਿ ਸ਼ਰਧਾਂਜਲੀ ਦੇਣਾ ਚਾਹਾਂਗਾ ਜਿਹੜੀ ਉਹਨਾਂ ਦੀ ਦਿੱਤੀ ਹੋਈ ਅਮਨ ਸ਼ਾਂਤੀ ਹੈ ਉਹ ਅਮਨ ਸ਼ਾਂਤੀ ਲਈ ਐਮਐਸ ਬਿਟਾ ਵਚਨ ਬੰਦ ਹੈ ਨਾ ਕੁਰਸੀ ਨਾ ਥਾਤਾ ਨਾ ਵੋਟ ਨਾ ਇਲੈਕਸ਼ਨ ਉਹਨਾਂ ਦੀ ਦਿੱਤੀ ਹੋਈ ਸ਼ਾਂਤੀ ਲਈ ਵਚਣਬੰਦ ਸੀ ਵਚਣਬੰਦ ਹਾਂ ਔਰ ਬੋਨਸ ਦੀ ਬੰਬਾਣਾ ਬਚੀ ਹੋਈ ਜ਼ਿੰਦਗੀ ਵਚਣਬੰਦ ਰਹਾਂਗੇ ਇਹ ਜਿਹੜੇ ਰੋਜ਼ ਉੱਠ ਕੇ ਕਹਿੰਦੇ ਫਲਾਣੇ ਨੂੰ ਛੱਡ ਦਿਓ ਫਲਾਣੇ ਨੂੰ ਛੱਡ ਦਿਓ ਇਹਨਾਂ ਨੂੰ ਮੈਂ ਦੱਸ ਦੇਣਾ ਚਾਹੁੰਦਾ ਜੇ ਅੱਜ ਦਾ ਭਾਰਤ ਹੈ ਜਿਨ੍ਹਾਂ ਨੇ ਮਾੜਾ ਕਰਮ ਕੀਤਾ ਉਹਨਾਂ ਨੂੰ ਸਦਾਮਾ ਮਿਲ ਗਿਆ ਹਮ ਸਭ ਸੇ ਜੋ ਵਿਦਾਈ ਹੋਈ ਹੈ ਉਹ ਵਾਸਤੇ ਮੈਂ ਬਹੁਤ ਹੀ ਦਰਦਨਾਕ ਥੀ ਹਮ ਸਭ ਲੋਗ ਹਰ ਵਾਰ ਉਹਨਕੋ ਸ਼ਰਧਾਂਜਲੀ ਦਿੰਦੇ ਹਨ और उनसे भी प्रार्थना करते हैं और प्रभु से प्रार्थना करते हैं कि देश में अमन चैन शांति बनी रहे सब लोग मिल कर के चलें सब लोग मिल कर के देश के विकास में सहयोगी बने वास्तव में उनका ये बलिदान हम सबको शिक्षा देता है कि वास्तव में हम सब लोग मिल कर के चलें तो देश का ज़्यादा अच्छा विकास कर पाएंगे सर आज आप दरबार साहब जा रहे हो अमृतसर जा रहे हो कोई खास वजह है वहाँ जाने की अमृतसर आज जा रहे हो हाँ आज मेरा जाने का पिछली बार भी जाने का तय हुआ लेकिन उस दिन बारिश अधिक होने कारण से जा नहीं पाया आज फिर मैं जा रहा हूँ क्योंकि हम सब ऐसे स्थानों से ही एक तरह से बिजली का जो समझ जुड़ता है अच्छे काम करने का तो वहाँ माथा टेकने के बाद यही कामना करेंगे कि हम अच्छी प्रकार से एक जनसेवक की तरह से जनता का काम कर सकें ਦੇਖੋ ਸਰਦਾਰ ਬੇਨ ਸਿੰਘ ਜੀ ਨੂੰ ਸੱਚੀ ਸ਼ਰਧਾਂਜਲੀ ਉਹ ਹੀ ਹੋਊਗੀ ਅੱਜ ਦੇ ਦਿਨ ਸਾਰਾ ਪੰਜਾਬ ਕਿਉਂਕਿ ਉਹਨਾਂ ਨੇ ਸ਼ਹਾਦਤ ਕਿਸੇ ਇਕੱਲੇ ਆਪਣੇ ਪਰਿਵਾਰ ਵਾਸਤੇ ਜਾਂ ਕਿਸੇ ਇੱਕ ਰਾਜਨੀਤਿਕ ਦਲ ਵਾਸਤੇ ਨਹੀਂ ਪੂਰੇ ਪੰਜਾਬ ਦੇ ਅੰਦਰ ਅਮਨ ਸ਼ਾਂਤੀ ਨੂੰ ਬਹਾਲ ਕਰਨ ਵਾਸਤੇ ਉਹਨਾਂ ਨੇ ਆਪਣੀ ਸ਼ਹਾਦਤ ਦਿੱਤੀ ਸੀ ਪਰ ਅੱਜ ਦੇ ਜਿਸ ਤਰ੍ਹਾਂ ਹਾਲਾਤ ਲੱਗਦੇ ਐ ਮੈਂ ਸਮਝਦਾ ਅੱਜ ਉਹਨਾਂ ਦੀ ਸ਼ਹਾਦਤ ਉਹ ਇੱਕ ਬਹੁਤ ਵੱਡਾ ਸਨੇਹਾ ਜੇ ਰਾਜਨੀਤਿਕ ਲੀਡਰ ਸਾਹਿਬਾਨ ਤੇ ਪੰਜਾਬ ਦੇ